ਪੰਜਾਬ ਦੇ ਵਿੱਚ ਅਜੇ ਵੀ ਹੜ੍ਹ ਦੇ ਕਾਰਨ ਹਾਲਾਤ ਮਾੜੇ ਬਣੇ ਹੋਏ ਨੇ। Sangrur ਦੇ ਲੋਕਾਂ ਨੂੰ ਡਰਾਉਣ ਲੱਗਾ ਹੈ ਘੱਗਰ ਦਰਿਆ ਦਾ ਪਾਣੀ। ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ, ਦੋ ਫੁੱਟ ਉੱਪਰ ਪਾਣੀ ਵਗ ਰਿਹਾ ਹੈ ਖਤਰੇ ਦੇ ਨਿਸ਼ਾਨ ਤੋਂ। ਮੌਜੂਦਾ ਸਮੇਂ ਪਾਣੀ ਦਾ ਵਹਾਅ ਸੱਤ ਸੌ ਪੰਜਾਹ ਫੁੱਟ ਦੇ ਕਰੀਬ ਪਹੁੰਚ ਚੁੱਕਾ ਹੈ। ਘੱਗਰ ਦੇ ਆਲੇ ਦੁਆਲੇ ਪੱਚੀ ਤੋਂ ਤੀਹ ਪਿੰਡਾਂ ਦੇ ਕਿਸਾਨ ਲੋਕ ਸਹਿਮੇ ਹੋਏ ਨੇ। ਜੇ ਘੱਗਰ ਦਾ ਪਾਣੀ ਵੱਧਦਾ ਰਿਹਾ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਘੱਗਰ ਉਫਾਨ ਤੇ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਪਾਣੀ ਵਗ ਰਿਹਾ ਹੈ, ਦੋ ਫੁੱਟ ਉੱਤੇ ਪਾਣੀ ਵਗ ਰਿਹਾ ਹੈ। ਇਸ ਵੇਲੇ ਸੱਤ ਸੌ ਪੰਜਾਹ ਫੁੱਟ ਦੇ ਕਰੀਬ ਪਾਣੀ ਪਹੁੰਚ ਚੁੱਕਿਆ ਹੈ, ਜੋ ਮੌਜੂਦਾ ਵਹਾਅ ਹੈ ਪਾਣੀ ਦਾ। ਤੇ ਜੋ ਆਸ-ਪਾਸ ਕਰੀਬ ਪੱਚੀ ਤੋਂ ਤੀਹ ਪਿੰਡ ਲੱਗਦੇ ਨੇ ਘੱਗਰ ਦਰਿਆ ਦੇ ਆਸ-ਪਾਸ, ਤੇ ਕਿਸਾਨ ਡਰੇ ਹੋਏ ਨੇ, ਲੋਕ ਸਹਿਮੇ ਹੋਏ ਨੇ, ਕਿਉਂਕਿ ਫਸਲਾਂ ਦੀ ਵਾਰੀ ਹੈ, ਹੁਣ ਫਸਲਾਂ ਨੇ ਕੱਟਿਆ ਜਾਣਾ ਇੱਕ ਮਹੀਨੇ ਤੋਂ ਬਾਅਦ। ਤੇ ਕਿਸਾਨਾਂ ਨੂੰ ਡਰ ਹੈ ਕਿ ਜੇਕਰ ਇਸੇ ਤਰ੍ਹਾਂ ਪਾਣੀ ਦਾ ਵਹਾਅ ਤੇਜ਼ ਰਿਹਾ ਤਾਂ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਊਗਾ। ਲੋਕਾਂ ਦੇ ਰਾਤਾਂ ਦੀ ਨੀਂਦ ਨੀਂਦ ਉੱਡੀ ਹੋਈ ਹੈ। ਗੁਰਦਰਸ਼ਨ ਇਸੇ ਖਬਰ ਤੇ ਜਾਣਕਾਰੀ ਦੇਣਗੇ। ਗੁਰਦਰਸ਼ਨ, ਘੱਗਰ ਨੂੰ ਲੈ ਕੇ ਕੀ ਕੁਝ ਅਪਡੇਟ ਹੈ ਤੇ ਕੀ ਕੁਝ ਹਦਾਇਤ ਹੈ ਆਸ-ਪਾਸ ਦੇ ਪਿੰਡਾਂ ਨੂੰ?
ਬਿਲਕੁਲ ਰੁਚੀ, ਜੇ ਗੱਲ ਕੀਤੀ ਜਾਵੇ ਘੱਗਰ ਦੇ ਪਾਣੀ ਦਾ ਉਫਾਨ ਲਗਾਤਾਰ ਵੱਧ ਰਿਹਾ ਹੈ, ਪਰ ਲੋਕ ਵੀ ਬੜੀ ਚਿੰਤਾ ਦੇ ਵਿੱਚ ਨੇ, ਕਿਉਂਕਿ ਜਿਹੜੀ ਲੋਕ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਇਸ ਟਾਈਮ ਨਿਸਰਨ ਤੇ ਆਈ ਹੋਈ ਹੈ ਤੇ ਮਹੀਨੇ ਤੱਕ ਕਟਾਈ ਹੋਣੀ ਹੈ। ਪਰ ਇਸ ਵਾਰੀ ਜੇ ਗੱਲ ਕੀਤੀ ਜਾਵੇ ਘੱਗਰ ਫਿਲਹਾਲ ਜਿਹੜੀ ਬੰਨਾਂ ਦੀ ਸਥਿਤੀ ਆ, ਲੋਕ ਆਪ ਟਿੱਕਰੀ ਪਹਿਰੇ ਲਾ ਕੇ ਉਹਦਾ ਬਚਾਅ ਜਾਂ ਉਹਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ।
ਹੂੰ
ਪਰ ਕਹਿ ਸਕਦੇ ਹਾਂ ਕਿ ਇਸ ਟਾਈਮ ਖਤਰੇ ਦੇ ਨਿਸ਼ਾਨ ਤੋਂ ਸੱਤ ਸੌ ਅੜਤਾਲੀ ਖਤਰੇ ਦਾ ਨਿਸ਼ਾਨ ਹੈਗਾ ਤੇ ਦੋ ਫੁੱਟ ਪਾਣੀ ਹੈ ਜਿਹੜਾ ਸੱਤ ਸੌ ਪੰਜਾਹ ਤੇ ਆ ਚੁੱਕਿਆ, ਦੋ ਫੁੱਟ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਜਿਹਨੇ ਕਿਸਾਨਾਂ ਦੀ ਤੇ ਆਲੇ ਦੁਆਲੇ ਦੇ ਪਿੰਡਾਂ ਦੀ ਨੀਂਦ ਉਡਾਈ ਹੋਈ ਹੈ। ਕਿਉਂਕਿ ਘੱਗਰ ਜੇਕਰ ਹੋਰ ਪਾਣੀ ਵਧੀ ਵੱਧ ਰਿਹਾ ਲਗਾਤਾਰ, ਜਿਸ ਤਰ੍ਹਾਂ ਅਸੀਂ ਕੱਲ੍ਹ ਜਾਂ ਪਰਸੋਂ ਵੀ ਤਸਵੀਰਾਂ 'ਚ ਦਿਖਾਇਆ ਸੀ ਕਿ ਘੱਗਰ ਦੇ ਜਿਹੜੇ ਬੰਨ ਨੇ ਉਹ ਦਬਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਉੱਤੇ ਲਗਾਤਾਰ ਪੈ ਰਹੇ ਮੀਂਹ ਨੇ ਕਿਤੇ ਨਾ ਕਿਤੇ ਮਿੱਟੀ ਨੂੰ ਨਰਮ ਕੀਤਾ, ਉਹਦੀ ਜਿਹੜਾ ਗਾਰਾ ਬਣਨਾ ਸ਼ੁਰੂ ਹੋ ਚੁੱਕਿਆ, ਜਿਹੜੇ ਬੰਨ ਨੇ ਉਹ ਰਸਣੇ ਸ਼ੁਰੂ ਹੋ ਚੁੱਕੇ ਨੇ। ਜੇਕਰ ਪਾਣੀ ਇਸੇ ਤਰ੍ਹਾਂ ਵੱਧ ਚੱਲਦਾ ਰਿਹਾ ਤਾਂ ਕੋਈ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ। ਤਕਰੀਬਨ ਧਰਤੀ ਦੇ ਲੈਵਲ ਤੋਂ ਜੇ ਗੱਲ ਕੀਤੀ ਜਾਵੇ ਜਾਂ ਫਸਲਾਂ ਦੇ ਲੈਵਲ ਤੋਂ ਗੱਲ ਕੀਤੀ ਜਾਵੇ, ਘੱਗਰ ਤਕਰੀਬਨ ਪੰਜ ਛੇ ਫੁੱਟ ਉੱਪਰ ਚੱਲ ਰਿਹਾ ਹੈ। ਜੇਕਰ ਕਿਤੇ ਵੀ ਕੋਈ ਖੁਦਾ ਦਾ ਖਾਸਤਾ ਕੋਈ ਇੱਦਾਂ ਦੀ ਘਟਨਾ ਵਾਪਰ ਜਾਂਦੀ ਆ ਜਾਂ ਕਿਤੋਂ ਲੀਕੇਜ ਹੋ ਜਾਂਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਇਸ ਮੂਨਕ ਇਲਾਕੇ ਦੇ ਵਿੱਚ ਮਕਰੌੜ ਸਾਹਿਬ ਪਿੰਡ ਪੈਂਦਾ, ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਪੱਚੀ ਤੀਹ ਪਿੰਡ ਨੇ ਜਿਹੜੇ ਨੁਕਸਾਨੇ ਜਾ ਸਕਦਾ ਜਾ ਜਾ ਸਕਦੇ ਨੇ। ਪਰ ਅਲਰਟ ਜਿਹੜਾ ਅਲਰਟ ਹੈ ਉਹ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਕਿ ਆਪਣੇ ਜਿਹੜੇ ਪਸ਼ੂ ਨੇ ਜਾਂ ਹੋਰ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜਾ ਪਹਿਲਾਂ ਹੀ ਲਿਜਾਇਆ ਜਾਵੇ। ਪਰ ਪਿੰਡਾਂ ਦੇ ਲੋਕ ਨੇ ਕਿ ਅਸੀਂ ਆਪਣੇ ਘਰ ਨੇ ਜਿਹੜੇ ਉਹ ਇਸੇ ਤਰ੍ਹਾਂ ਕਿਵੇਂ ਛੱਡ ਕੇ ਵਗ ਜਾਈਏ, ਕਿੰਨੀ ਮੁਸ਼ਕਲ ਦੇ ਨਾਲ ਪੂਰੀ ਜ਼ਿੰਦਗੀ ਭਰ ਦੀ ਕਮਾਈ ਦੇ ਨਾਲ ਜਿਹੜਾ ਅਸੀਂ ਸਮਾਨ ਤਿਆਰ ਕੀਤਾ, ਕਿੰਨਾ ਕੁ ਸਮਾਨ ਅਸੀਂ ਘਰਾਂ ਦੇ ਵਿੱਚ ਚੱਕ ਲਾਂਗੇ। ਪਰ ਹਾਲਾਤ ਇਸ ਟਾਈਮ ਬੜੇ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਅੱਜ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੱਲ੍ਹ ਚਮਕੌਰ ਸਾਹਿਬ ਸੁਖਬੀਰ ਸਿੰਘ ਬਾਦਲ ਜਿਹੜੇ ਪਾਰਟੀ ਪ੍ਰਧਾਨ ਨੇ ਉਹ ਉੱਥੇ ਵੀ ਦੌਰਾ ਕਰਕੇ ਆਏ ਨੇ, ਉਸੇ ਤਰ੍ਹਾਂ ਅੱਜ ਕਹਿ ਸਕਦੇ ਹਾਂ ਕਿ ਇੱਕ ਡੇਢ ਵਜੇ ਦੇ ਕਰੀਬ ਜਿਹੜਾ ਮਕਰੌੜ ਸਾਹਿਬ ਤੇ ਉਸ ਤੋਂ ਬਾਅਦ ਮੂਨਕ ਦਾ ਦੌਰਾ ਕਰਨਗੇ। ਪਰ ਇੱਕ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਜਿਹੜੇ ਕੰਢੇ ਨੇ ਉਹਨਾਂ ਦੇ ਉੱਤੇ ਜੇਕਰ ਮਿੱਟੀ ਦੀ ਲੋੜ ਪੈ ਜਾਵੇ, ਪਹਿਲਾਂ ਤਾਂ ਮਿੱਟੀ ਦੀ ਵੱਡੀ ਪ੍ਰੋਬਲਮ ਚੱਲ ਰਹੀ ਹੈ ਕਿ ਮਿੱਟੀ ਮਿਲੇਗੀ ਕਿੱਥੋਂ, ਕਿਉਂਕਿ ਖੇਤਾਂ ਦੇ ਵਿੱਚ ਫਸਲ ਜਿਹੜੀ ਹੈਗੀ ਹੈ ਪਾਣੀ ਨਾਲ ਭਰੀ ਹੋਈ ਹੈ, ਮਿੱਟੀ ਕਿਤੋਂ ਵੀ ਨਹੀਂ ਲਿਆਈ ਜਾ ਸਕਦੀ।
ਹੂੰ ਹੂੰ
ਜੇਕਰ ਲੋੜ ਪੈ ਜਾਵੇ ਜਾਣ ਦੀ ਤਾਂ ਕੋਈ ਵੀ ਵਹੀਕਲ ਪਟੜੀ ਦੇ ਉੱਤੇ ਨਹੀਂ ਚੱਲ ਜਾ ਸਕਦਾ, ਕਿਉਂਕਿ ਪਟੜੀ ਹੈ ਜਿਹੜੀ ਮੀਂਹ ਲਗਾਤਾਰ ਪੈਣ ਦੇ ਨਾਲ ਉਹ ਦਬ ਰਹੀ ਹੈ।
ਹੂੰ
ਪਰ ਹੁਣ ਲੋੜ ਸੀ ਇਹਨੂੰ ਦੋ ਮਹੀਨੇ ਪਹਿਲਾਂ ਪਟੜੀ ਦੀ ਜਿਹੜੀ ਚੌੜਾਈ ਸੀ ਉਹ ਵਧਾਈ ਜਾਂਦੀ ਜਾਂ ਉੱਥੇ ਮਿੱਟੀ ਦੇ ਪਹਿਲਾਂ ਹੀ ਥੈਲੇ ਭਰ ਕੇ ਰੱਖੇ ਜਾਂਦੇ ਪੂਰੀ ਪਟੜੀ ਜਿੱਥੋਂ ਕਮਜ਼ੋਰ ਲੱਗਦਾ ਸੀ। ਪਰ ਹਾਲਾਤ ਉਹੀ ਨੇ ਕਿ ਹੁਣ ਪ੍ਰਸ਼ਾਸਨ ਜ਼ਰੂਰ ਜਿਹੜਾ ਜਾਇਜ਼ਾ ਲੈਣ ਦੇ ਲਈ ਬਾਰ-ਬਾਰ ਉੱਥੇ ਪਹੁੰਚ ਰਿਹਾ, ਐਸਡੀਐਮ ਵਗੈਰਾ ਪਹੁੰਚ ਰਹੇ ਨੇ, ਪਰ ਹੁਣ ਉਹ ਬਣਨਾ ਕੁਝ ਨਹੀਂ। ਜੇਕਰ ਕੋਈ ਲੀਕੇਜ ਹੋ ਜਾਂਦੀ ਹੈ ਤਾਂ ਉੱਥੇ ਵੱਡਾ ਟਰੈਕਟਰ ਟਰਾਲੀ ਨਹੀਂ ਜਾ ਸਕਦਾ, ਜੇਸੀਬੀ ਮਸ਼ੀਨ ਨਹੀਂ ਜਾ ਸਕਦੀ, ਜਿਹਦਾ ਕਾਰਨ ਹੈ ਜਿਹੜਾ ਉਹ ਵੱਡੇ ਪੱਚੀ ਤੀਹ ਪਿੰਡਾਂ ਨੂੰ ਨੁਕਸਾਨ ਹੈ ਜਿਹੜਾ ਉਹਦਾ ਹੋ ਸਕਦਾ।
ਹੂੰ
ਜੀ ਰੁਚੀ।
ਹੂੰ ਠੀਕ ਹੈ ਗੁਰਦਰਸ਼ਨ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਸੰਗਰੂਰ ਦੇ ਵਿੱਚ ਘੱਗਰ ਦਰਿਆ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਉੱਤੇ ਵਗ ਰਿਹਾ ਹੈ। ਆਸ-ਪਾਸ ਦੇ ਲੋਕਾਂ ਦੀ ਚਿੰਤਾ ਵਧੀ ਹੋਈ ਹੈ, ਫਸਲਾਂ ਦੇ ਖਰਾਬ ਹੋਣ ਦਾ ਡਰ ਹੈ, ਪਿੰਡਾਂ ਦੇ ਵਿੱਚ ਪਾਣੀ ਆ ਜਾਣ ਦੀ ਚਿੰਤਾ ਹੈ।